bangladesh ਦੇ ਹਾਲਾਤ ਕੁਝ ਅਜੇ ਤੱਕ ਸਮਰਥ ਨਹੀਂ ਹੋਏ, ਉਵੇਂ ਹੀ ਉਥਲ-ਪੁਥਲ ਚੱਲ ਰਹੀ ਹੈ। ਹਿੰਦੂਆਂ ਦੇ ਘਰਾਂ ਤੇ ਵੀ ਅਜੇ ਤੱਕ ਜਿਵੇਂ ਕਹਿ ਲਓ ਕਬਜ਼ੇ ਵੀ ਹੋ ਰਹੇ ਨੇ, ਹਮਲੇ ਵੀ ਹੋ ਰਹੇ ਨੇ, ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ। ਪਰ ਉਹਦੇ ਵਿੱਚ ਆਸੇ-ਪਾਸੇ ਜਿਵੇਂ ਆਪਾਂ ਕੱਲ ਤੁਸੀਂ ਗੱਲ ਕੀਤੀ ਕਿ ਏਜੰਸੀਆਂ ਦਾ ਕਾਫੀ ਇਹਦੇ ਵਿੱਚ ਰੋਲ ਹੈ ਪਰ ਮੈਂ ਤੁਹਾਡੇ ਤੋਂ ਇਹ ਗੱਲ ਵੀ ਨਾਲ ਪੁੱਛਣੀ ਸੀ ਕਿ ਕੀ ਇੰਡੀਆ ਦੀ ਸਥਿਤੀ ਵੀ ਕੁਝ ਇਜ਼ਰਾਈਲ ਵਰਗੀ ਬਣੀ ਹੋਈ ਹੈ?
ਜੀ,
ਆਸੇ-ਪਾਸੇ ਇੰਡੀਆ ਦੇ ਵੀ ਉਦਾਂ ਦੇ ਹੀ ਦਰ ਬਣੇ ਹੋਏ ਨੇ?
ਦੇਖੋ, ਇਜ਼ਰਾਈਲ ਵਰਗੀ ਸਥਿਤੀ ਜਿਹੜੀ ਆ, ਉਹਦੇ ਤੋਂ ਭਾਵ ਇਹੀ ਨਿਕਲਦਾ ਹੈ ਕਿ ਜਿਵੇਂ ਇਜ਼ਰਾਈਲ ਹੈ, ਇਜ਼ਰਾਈਲ ਦੇ ਆਲੇ ਦੁਆਲੇ ਸਾਰੇ ਮੁਲਕ ਜਿਹੜੇ ਆ ਉਹ ਉਹਦੇ ਵਿਰੋਧੀ ਆ।
ਜੀ।
ਫਿਲਿਸਤੀਨ ਤੇ ਹੈ ਹੀ ਹੈ, ਜੇ ਤੁਸੀਂ ਦੇਖੋਗੇ ਇੱਕ ਪਾਸੇ ਸੀਰੀਆ ਆ ਗਿਆ, ਲੈਬਨਾਨ ਆ ਗਿਆ, ਵਗੈਰਾ ਵਗੈਰਾ। ਤਾਂ ਯਾਨੀ ਉਹੋ ਜਿਹੀ ਪਰਿਸਥਿਤੀ ਜੇ ਇੰਡੀਆ ਦੇ ਲਿਹਾਜ਼ ਨਾਲ ਦੇਖੋਗੇ ਤਾਂ ਪੈਂਦੀ ਸੱਟੇ ਤੇ ਲੱਗਦੀ ਵੀ ਹੈ।
ਜੀ।
ਕਿਉਂ? ਕਿਉਂਕਿ ਨੇਪਾਲ ਆਲਰੇਡੀ ਪ੍ਰੋ ਚਾਈਨਾ ਹੋ ਚੁੱਕਾ ਹੈ।
ਜੀ।
ਸ੍ਰੀਲੰਕਾ ਇੰਡੀਆ ਦੇ ਹੱਥ ਚੋਂ ਹੱਥ ਛੁਡਾ ਕੇ ਤੇ ਉਹ ਚੀਨੀਆਂ ਦੇ ਨਾਲ ਲਵ you love you ਕਰਦਾ ਪਿਆ।
ਹੂੰ।
ਫਿਰ ਇਹ ਤੋਂ ਇਲਾਵਾ ਜੇ ਤੁਸੀਂ ਵੇਖੋ ਕਿ ਪਾਕਿਸਤਾਨ ਤੇ ਗਿਣੋ ਹੀ ਨਾ।
ਜੀ।
ਫਿਰ ਆ ਗਿਆ ਮਿਆਂਮਾਰ, ਉੱਥੇ ਤਖਤਾ ਪਲਟ ਪਹਿਲਾਂ ਹੋ ਚੁੱਕਾ ਸੀਗਾ। ਇਹਨਾਂ ਨੇ ਇਹ ਇੰਨਾ ਵੀ ਨਹੀਂ ਸਰਿਆ, ਉਂਝ ਕਹਿਣਗੇ ਕਿ ਮਦਰ ਆਫ ਡੈਮੋਕ੍ਰੇਸੀ, ਵਿਸ਼ਵ ਗੁਰੂ, ਇਹਨਾਂ ਨੇ ਅੱਜ ਤੱਕ ਤੇ ਉਸ ਤਖਤਾ ਪਲਟ ਦਾ ਖੰਡਨ ਹੀ ਨਹੀਂ ਕੀਤਾ।
ਖੰਡਨ ਹੀ ਨਹੀਂ ਕੀਤਾ।
ਔਰ ਅਡਾਨੀ ਨੇ ਉੱਥੋਂ ਦੀ ਫੌਜ ਨਾਲ ਜਾ ਕੇ ਜੋ ਸਮਝੌਤੇ ਕੀਤੇ ਨੇ, ਉਹਦਾ ਰੌਲਾ ਕਿੰਨਾ ਪਿਆ।
ਜੀ। ਹੂੰ।
ਅੱਛਾ, ਉਹ ਵੀ ਚਾਈਨਾ ਕੰਮ, ਚਾਈਨਾ ਮੇਡ ਹੀ ਅੱਜ ਕੱਲ੍ਹ ਜ਼ਿਆਦਾ ਚੱਲਦਾ ਪਿਆ ਨਾ।
ਜੀ। ਹੂੰ।
ਆ bangladeshi ਸੀ ਸ਼ੇਖ ਹਸੀਨਾ। ਸ਼ੇਖ ਹਸੀਨਾ ਬਾਰੇ ਮੈਂ ਤੁਹਾਨੂੰ ਬਥੇਰਾ ਕੁਝ ਦੱਸ ਦਿੱਤਾ ਸੀਗਾ।
ਜੀ, ਡਿਟੇਲ ਦੇ ਵਿੱਚ ਕੱਲ੍ਹ ਗੱਲ ਹੋਈ ਸੀ।
ਦਰਅਸਲ ਕੀ ਹੈ ਕਿ ਜਦੋਂ ਮੈਂ ਕੱਲ ਤੁਹਾਨੂੰ ਜਿੱਥੋਂ ਚੈਪਟਰ ਬੰਦ ਕੀਤਾ ਉੱਥੋਂ ਥੋੜਾ ਅੱਗੇ ਤੋਰ ਦਿੰਨਾ ਤਾਂ ਕਿ ਗੱਲ ਕਲੀਅਰ ਹੋ ਜਾਵੇ ਤੇ ਇੰਡੀਆ ਦਾ ਜੋ ਆਸਪੈਕਟ ਹੈ ਉਹ ਵੀ ਖੁੱਲ ਜਾਏਗਾ ਇਹਦੇ 'ਚ।
ਜੀ।
ਜਿਹੜੀ ਉਹ ਮਾਸ ਮੂਵਮੈਂਟ ਸੀ ਉਹ ਇਹਨਾਂ ਤੋਂ ਚਲਵਾਈ ਗਈ ਸੀਗੀ, ਜਿਹਦਾ ਮੈਂ ਜ਼ਿਕਰ ਕੀਤਾ ਸੀਗਾ।
ਜੀ।
ਠੀਕ ਹੈ ਜੀ।
ਹੂੰ।
ਉਦੋਂ ਇਹ ਦੋਵੇਂ ਧਿਰਾਂ ਰਲ ਗਈਆਂ, ਯਾਨੀ ਸ਼ੇਖ ਮਜੀਬੁਰ ਰਹਿਮਾਨ ਦੀ ਧਿਰ ਵੀ ਤੇ ਜਿਹੜਾ ਹੈਗਾ ਸੀਗਾ ਦੂਸਰਾ ਰਹਿਮਾਨ, ਖਾਲਦ ਜੀਆ ਦਾ ਜਿਹੜਾ ਘਰ ਵਾਲਾ ਸੀਗਾ, ਜੀਆ ਉਰ ਰਹਿਮਾਨ, ਇਹ ਦੋਨੇ ਰਲ ਗਏ, ਦੋਨੇ ਧੜੇ, ਦੋਨੇ ਬੀਬੀਆਂ।
ਜੀ। ਹੂੰ। ਜੀ। ਹੂੰ। ਜੀ।
ਦੋਨਾਂ ਬੀਬੀਆਂ ਦਾ ਮਤਲਬ ਕਿ ਇਲੈਕਸ਼ਨ ਚ ਆਹਮੋ ਸਾਹਮਣਾ ਵੀ ਹੋਇਆ, ਸ਼ੇਖ ਹਸੀਨਾ ਆਪੋਜੀਸ਼ਨ ਚ ਬੈਠੀ।
ਹੂੰ ਹੂੰ।
ਫਿਰ ਕੀ ਹੈ ਕਿ ਇੰਡੀਆ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਜਮਾਤ ਇਸਲਾਮੀ ਹੈ ਜਾਂ Bangladesh ਨੈਸ਼ਨਲ ਪਾਰਟੀ BNP ਜਿਹੜੀ ਉਹ ਜੀਆ ਰਹਿਮਾਨ ਵਾਲੀ, ਖਾਲਿਦਾ ਜੀਆ ਵਾਲੀ, ਤਾਂ ਉਹ ਹੋ ਗਏ ਪ੍ਰੋ ਪਾਕਿਸਤਾਨੀ ਕੱਟੜਵਾਦਵਾਦੀ।
ਜੀ ਜੀ। ਜੀ।
ਇਹਨਾਂ ਨੇ ਫਿਰ ਉਹ ਸਾਰਾ ਐਕਟਿਵਿਜ਼ਮ ਕਰਕੇ ਸ਼ੇਖ ਹਸੀਨਾ ਸੱਤਾ ਚ ਲਿਆਂਦੀ।
ਹੂੰ। ਜੀ।
ਯਾਨੀ ਪਹਿਲਾਂ ਇਹ ਦੋਨੇ ਬੀਬੀਆਂ ਇਕੱਠੀਆਂ ਸੀ।
ਹੂੰ।
ਜਿਹੜੀ ਉਹ ਮਾਸ ਮੂਵਮੈਂਟ ਤੁਹਾਨੂੰ ਮੈਂ ਦੱਸੀ ਸੀ, ਇਹ ਸਭ ਖੜੀ ਕੀਤੀ ਗਈ ਸੀ ਇੰਡੀਆ ਵੱਲੋਂ।
ਹੂੰ ਹੂੰ। ਬਿਲਕੁਲ। ਜੀ।
ਤਾਂ ਸ਼ੇਖ ਹਸੀਨਾ ਕਿਉਂਕਿ ਉਹ ਇੱਕ ਗੁਣ ਮੰਨਦੀ ਸੀ ਕਿ ਮੇਰੇ ਬਾਪ ਦਾ ਇਹਨਾਂ ਨੇ ਬਹੁਤ ਸਾਥ ਦਿੱਤਾ, ਤਾਂ ਉਹ ਕੁਛ ਸੈਂਟੀਮੈਂਟ ਵੀ ਹੁੰਦੇ ਆ, ਕੰਮ ਚੱਲੀ ਗਿਆ।
ਹੂੰ। ਜੀ। ਬਿਲਕੁਲ।
ਹੁਣ ਜਿਹੜੀ ਸ਼ੇਖ ਹਸੀਨਾ ਸੀ, ਇਹ ਕੋਈ ਲੋਕਤੰਤਰ ਪੂਰਨ ਤੌਰ ਤੇ ਉੱਥੇ ਹੈ ਨਹੀਂ ਸੀ।
ਹੂੰ।
ਉੱਥੇ ਵੀ ਆਹੀ ਭਾਰਤ ਵਾਲੇ ਹਾਲ ਹੈ। ਅੱਛਾ, ਮੋਦੀ ਸਾਹਿਬ ਬਹੁਤ ਪਸੰਦ ਕਰਦੇ ਸੀ ਕਿ ਸ਼ੇਖ ਹਸੀਨਾ ਨੂੰ, ਦੂਜੇ ਪਾਸੇ ਨਾ ਲੈਣਾ, ਅਦਰਵਾਈਜ਼ ਨਾ ਲੈਣਾ, ਮਤਲਬ ਉਹਨਾਂ ਨੂੰ ਉਹ ਰੂਲ ਬੜਾ ਪਸੰਦ ਸੀਗਾ ਜਿਹੜਾ ਹੁਣ ਸ਼ੇਖ ਹਸੀਨਾ ਦਾ ਚੱਲਦਾ।
ਜੀ ਜੀ ਜੀ। ਹੂੰ। ਜੀ।
ਉਹਨੇ ਆਪੋਜੀਸ਼ਨ, ਲੈਸ ਕਰ ਦਿੱਤੀ ਪੂਰੇ ਮੁਲਕ ਚੋਂ, ਚੱਕ ਕੇ ਖਾਲਿਦਾ ਜੀਆ ਅੰਦਰ, ਉਹਦਾ ਮੁੰਡਾ, ਉਹਨੂੰ ਇੱਕ ਗ੍ਰਨੇਡ ਸੁੱਟਣ ਦੇ ਦੋਸ਼ ਹੇਠ ਸਜ਼ਾ, ਜਲਾਵਤਨੀ, ਫਰਾਰ।
ਠੀਕ ਹੈ ਜੀ। ਜੀ।
ਇਹਨਾਂ ਦੇ ਜਿਹੜੇ ਹੈਗੇ ਸੀਗੇ ਤਕੜੇ ਲੀਡਰ, ਉਹਨਾਂ ਨੂੰ ਕੁੱਟਿਆ, ਬੁਰੇ ਹਾਲ।
ਉਹ ਜੇਲ੍ਹ 'ਚ। ਜੀ।
ਮਤਲਬ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਅਰਧ ਤਾਨਾਸ਼ਾਹੀ ਰਾਜ ਸੀ।
ਜੀ।
ਤੇ ਮੋਦੀ ਸਾਹਿਬ ਵੀ ਇਹੀ ਕਲਪਨਾ ਕਰਦੇ, ਉਹਨਾਂ ਦੀ ਪਰਿਕਲਪਨਾ ਵੀ ਇਦਾਂ ਦੀ ਉਹ ਆ ਲਗਭਗ ਕਿ ਮੀਡੀਆ ਕੰਟਰੋਲਡ ਹੋਵੇ।
ਹੂੰ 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 ਜੀ। ਇਨਡਾਇਰੈਕਟਲੀ ਨਾ।
ਹਾਂਜੀ, ਮੀਡੀਆ ਕੰਟਰੋਲਡ ਹੋਵੇ, ਆਪੋਜੀਸ਼ਨ ਹੋਵੇ ਹੀ ਨਾ, ਸੁੰਨੀਆਂ ਹੋ ਜਾਣ ਗਲੀਆਂ ਤੇ ਵਿੱਚ ਮਿਰਜ਼ਾ ਯਾਰ ਫਿਰੇ।
ਯਾਰ ਫਿਰ ਇਹ ਸਹੀ ਗੱਲ।
ਤਾਂ ਮਤਲਬ ਕਿ ਕੁਝ ਇਸ ਤਰ੍ਹਾਂ ਦੀ ਪਰਿਕਲਪਨਾ ਉਹਨਾਂ ਦੀ ਹੈ, ਇਹਨਾਂ ਦੀ ਵੀ ਪਰਿਕਲਪਨਾ ਉਦਾਂ ਦੀ ਸੀਗੀ, ਜਾਂ ਪਰਿਕਲਪਨਾ ਨਹੀਂ, ਇਹਨਾਂ ਨੇ ਤੇ ਲੈ ਆਂਦਾ ਸਭ ਕੁਝ।
ਜੀ। ਹੂੰ।
ਤਾਂ ਇਹਨਾਂ ਦੀ ਪੂਰੀ ਕਹਿ ਲਓ ਕਿ ਸੰਢ ਗੰਢ।
ਜੀ।
ਇੱਥੇ ਵੀ ਅਡਾਨੀ ਅੰਕਲ ਮਿਲਣਗੇ ਤੁਹਾਨੂੰ, ਉਹਨਾਂ ਦੇ ਪ੍ਰੋਜੈਕਟ ਜਾ ਕੇ ਦੇਖ ਲਓ।
ਹੂੰ। ਬਿਲਕੁਲ।
ਤਾਂ ਇਹ ਚੀਜ਼ਾਂ ਜਿਹੜੀਆਂ ਚੱਲ ਰਹੀਆਂ ਸੀਗੀਆਂ ਕਿ ਇੰਡੀਆ ਉੱਥੇ ਬਿਗ ਬ੍ਰਦਰ ਦੀ ਭੂਮਿਕਾ ਹੈ, ਉਹ ਲੋਕਾਂ 'ਚ ਵੀ ਕੰਮ ਗਿਆ ਨਾ, ਲੋਕਾਂ ਦੀ ਨਿਗਾਹ 'ਚ ਵੀ ਕੰਮ ਗਿਆ ਕਿ ਕੀ ਚੱਲ ਰਿਹਾ।
ਜੀ। ਹੂੰ ਹੂੰ ਹੂੰ।
ਠੇਕੇ ਇੰਡੀਅਨ ਕੰਪਨੀਆਂ ਨੂੰ, ਕੂਟਨੀਤੀ ਦੇ ਵਿਦੇਸ਼ ਨੀਤੀ ਦੇ ਫੈਸਲੇ ਇੰਡੀਆ ਦੇ ਲਿਹਾਜ਼ ਨਾਲ।
ਜੀ। ਹੂੰ।
ਉਹ ਪਿੱਛੇ ਜੇ ਇੱਕ ਇਹਨਾਂ ਨੇ ਦੇ ਦਿੱਤਾ ਸੀਗਾ ਪੋਂਗਲਾ ਸ਼ਾਇਦ ਪੋਰਟ ਹੈ, ਉਹ ਵੀ ਲੈ ਲਿਆ।
ਜੀ।
ਤੀਸਤਾ ਵਾਲਾ ਸਰਵੇ, ਉਹ ਵੀ ਇੰਡੀਆ ਦੇ ਖਾਤੇ 'ਚ। ਜੋ ਕਰੋਨੀ ਕੈਪੀਟਲਿਜ਼ਮ ਹੈ ਉੱਥੇ ਪੂਰਾ ਹਾਵੀ ਹੈ ਇੰਡੀਆ ਦਾ।
ਹੂੰ।
ਤਾਂ ਗੱਲ ਇਹ ਆ ਕਿ ਉਹ ਚੀਜ਼ਾਂ ਵੀ ਗਈਆਂ। ਫਿਰ ਆ ਰਿਜ਼ਰਵੇਸ਼ਨ ਵਾਲਾ ਮਾਮਲਾ, ਇਹ ਅਮਰੀਕਾ ਬਹੁਤ ਦੁਖੀ ਸੀਗਾ, ਉਹ ਇੱਥੇ ਮੰਗਦਾ ਸੀਗਾ ਏਅਰਬੇਸ ਆਪਦਾ ਇਸ ਇਲਾਕੇ 'ਚ, ਇਹਨਾਂ ਨੇ ਨਾ ਕੀਤੀ ਸੀ।
ਜੀ, ਇਹ ਤਾਂ ਬਹੁਤ ਜ਼ਿਆਦਾ ਹੀ ਭਖ ਗਿਆ। ਹੂੰ। ਜੀ। ਹੂੰ।
ਤੇ ਉਹ ਇੱਕ ਉਹਨਾਂ ਦਾ ਫਿਰਦਾ ਅਮਰੀਕਾ ਦਾ ਨਾ, ਉਹ ਵਿਹਲਾ ਜਿਹਾ ਹੀ ਆ, ਡੋਨਾਲਡ ਲੂ, ਉਹ ਜਿਹੜਾ ਬੁਲਟ ਤੇ ਰੱਖਿਆ ਪਟਾਕੇ ਪਾਉਣ ਨੂੰ, ਉਹ ਸਰਕਾਰਾਂ ਝਟਕਾਉਣ ਨੂੰ ਰੱਖਿਆ ਇਹਨਾਂ ਨੇ, ਡੋਨਾਲਡ ਲੂ।
ਹੂੰ। ਜੀ। ਹੂੰ। ਜੀ।
ਸਰਚ ਕਰਿਓ ਗੂਗਲ ਤੇ।
ਹੂੰ।
ਉਹ ਇੱਥੇ ਆਇਆ ਸੀਗਾ, ਦੱਸਦੇ ਆ ਕਿ ਇਹਨਾਂ ਨੂੰ ਪਹਿਲਾਂ ਹੀ ਕਹਿ ਗਿਆ ਸੀ ਕਿ ਬਾਈ ਆਪਦਾ ਥੋੜਾ ਜਿਹਾ ਜਾਂ ਤਾਂ ਸਾਡੇ ਨਾਲ ਰਲ ਜਾਓ ਨਾ ਜਾਂ ਗਲ ਜਾਓ, ਇਹ ਤੁਹਾਡੇ ਤੇ ਆ।
ਹਾਂ, ਨਹੀਂ ਫਿਰ ਅਸੀਂ ਕਰ ਲੈਣਾ ਆਪਦੇ ਹਿਸਾਬ ਨਾਲ ਹੈ।
ਤੇ ਇਹ ਸ਼ੇਖ ਹਸੀਨਾ ਕਹਿੰਦੀ ਸੀ, ਕਹਿੰਦੀ ਇੱਕ ਗੋਰੇ ਨੂੰ ਸਾਡੀ ਸਰਕਾਰ ਪਸੰਦ ਨਹੀਂ ਹੈ।
ਜੀ।
ਅੱਛਾ, ਡੋਨਾਲਡ ਲੂ ਉਹ ਆ ਜਿਹਨੇ ਉੱਥੇ ਸ਼ਾਹਬਾਜ਼ ਸ਼ਰੀਫ ਨੂੰ ਬਣਾਇਆ, ਇਮਰਾਨ ਖਾਨ ਨੂੰ ਅੰਦਰ ਸੁੱਟਿਆ।
ਜੀ।
ਅੱਛਾ, ਕਮਾਲ ਦੀ ਗੱਲ ਹੈ, ਅਮਰੀਕਾ ਕਹੀ ਜਾਂਦਾ ਹਾਂਜੀ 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 ਇੰਟਰਮ ਸਰਕਾਰ ਆ ਗਈ, ਅੱਛਾ ਅੱਛਾ ਹੋਇਆ। ਜਿਹੜਾ ਸ਼ੇਖ ਹਸੀਨਾ ਵਾਲਾ ਇਲੈਕਸ਼ਨ ਸੀਗਾ, ਕਿਉਂਕਿ ਸ਼ੇਖ ਹਸੀਨਾ ਨੇ ਇਹੀ ਕੀਤਾ, ਕੁੱਟ-ਕੁੱਟ ਕੇ ਅੰਦਰ ਸੁੱਟ ਦਿੱਤੇ, ਕੋਈ ਛੱਡਿਆ ਹੀ ਨਾ ਵਿਰੋਧੀ, ਇਲੈਕਸ਼ਨ ਹੇਰ ਫੇਰ ਨਾਲ ਜਿੱਤ ਲਿਆ।
ਹੂੰ। ਜੀ। ਹੂੰ। ਜੀ।
ਅਮਰੀਕਾ ਕਹਿੰਦਾ ਨਾ ਨਾ ਹੇਰ ਫੇਰ ਆ। ਤੇ ਜਿਹੜਾ ਆ ਹੋਇਆ ਸਾਰਾ ਕੁਝ ਦੰਗਾ ਫਸਾਦ ਜੋ, ਇਹ ਗੁੱਡ ਹੈ, ਇਹ ਸਾਨੂੰ ਜਚਿਆ, ਮੈਂ ਬਹੁਤ ਖੁਸ਼ ਹੁਆ।
ਹੂੰ। ਹੂੰ। ਜੀ।
ਅੱਛਾ, ਪਾਕਿਸਤਾਨ 'ਚ ਜੋ ਹੋਇਆ ਕਿ ਇੱਕ ਚੁਣੀ ਹੋਈ ਸਰਕਾਰ ਖਾਨ ਸਾਹਿਬ ਦੀ, ਉਹਦਾ ਫੱਟਾ ਬਿਠਾ ਦਿੱਤਾ, ਇਹ ਕਹਿੰਦਾ ਨਾ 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 ਜੀ, ਇਹ ਖੁਸ਼ ਹੈ, ਇਹ ਬਹੁਤ ਅੱਛਾ ਹੋਇਆ।
ਹੂੰ। ਬਿਠਾਤਾ ਬਿਲਕੁਲ। ਜੀ।
ਤੇ ਇੱਥੋਂ ਹੀ ਸਾਫ਼ ਹੋ ਜਾਂਦਾ ਕਿ ਗੇਮ 'ਚ ਆਪਾਂ ਚਲੋ ਚਾਈਨਾ ਵੀ ਮੰਨਦੇ ਆ ਕਿ ਚਾਈਨਾ ਵੀ ਇਨਵੋਲਵ ਹੋ ਸਕਦਾ ਇਸ ਖੇਡ 'ਚ, ਤਾਂ ਅਮਰੀਕਾ ਵੀ ਕਿਤੇ ਨਾ ਕਿਤੇ ਖੁਸ਼ ਹੈ, ਉਹਦੀ ਖੁਸ਼ੀ ਦਾ ਟਿਕਾਣਾ ਹੀ ਕੋਈ ਨਹੀਂ।
ਜੀ।
ਉਹ ਤੇ ਲੱਡੂ ਕਹ ਲਓ ਨਾ, ਲੱਡੂ ਖੁਸ਼ੀਆਂ ਦੇ ਮਨ ਵਿੱਚ ਫੁੱਟਦੇ ਤੇ ਪੱਬ ਮੱਲੋ ਮੱਲੀ ਨੱਚਣੇ ਨੂੰ ਉੱਠਦੇ।
ਹੂੰ। ਜੀ ਜੀ।
ਤੇ ਗੱਲ ਇਹ ਆ ਕਿ ਉੱਥੇ ਤੇ ਉਹ ਹਿਸਾਬ ਕਾਕੇ ਦੇ ਵਿਆਹ ਵਾਲਾ ਹਿਸਾਬ ਕਿਤਾਬ ਹੋਇਆ ਕਿ ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ। ਤਾਂ ਇਹ ਚੀਜ਼ ਜਿਹੜੀ ਹੈ ਹੁਣ ਅੱਗੇ ਇੰਡੀਆ ਦੇ ਲਿਹਾਜ਼ ਨਾਲ ਇਹ ਆ ਕਿ ਇੱਕ ਤੇ ਦੋ ਦੇਸ਼ ਹੈ ਜਿਨ੍ਹਾਂ ਦੇ ਨਾਲ ਤੁਹਾਡਾ ਜਿਹੜਾ ਟ੍ਰੇਡ ਹੈ ਸਰਪਲਸ ਹੈ।
ਜੀ। ਹੂੰ।
ਸਰਪਲਸ ਦਾ ਮਤਲਬ ਹੁੰਦਾ ਕਿ ਜਿਵੇਂ ਹੁਣ ਜੇ ਤੁਸੀਂ ਇੱਧਰ ਦੇਖੋਗੇ ਚਾਈਨਾ ਵੱਲ, ਉੱਥੇ 100 ਬਿਲੀਅਨ ਦਾ ਸ਼ਾਇਦ ਫਰਕ ਉਹ ਨਿਕਲੂਗਾ ਤੁਹਾਨੂੰ ਕਿ 116 ਬਿਲੀਅਨ ਦਾ ਜੇ ਵਪਾਰ ਹੈ ਸਾਲ ਦਾ, ਤੇ ਇਧਰੋਂ 16 ਬਿਲੀਅਨ ਜਾਂਦਾ ਤੇ ਉਧਰੋਂ 100 ਬਿਲੀਅਨ ਵੱਧ ਆਉਂਦਾ।
ਜੀ। ਹੂੰ। ਵੱਧ ਆਉਂਦਾ ਹੈ, ਬਿਲਕੁਲ।
ਉਧਰੋਂ 100 ਲੈਂਦੇ ਹੋ, ਇਧਰੋਂ 16 ਦਿੰਦੇ ਹੋ, 116 ਦਾ ਹੋ ਗਿਆ ਟੋਟਲ।
ਜੀ।
ਇੱਥੇ ਸਰਪਲਸ ਹੈ।
ਹੂੰ ਹੂੰ। ਜੀ।
ਤੁਸੀਂ ਜਿੰਨਾ ਲੈਂਦੇ ਹੋ ਜਾਂ ਜਿੰਨਾ ਵੇਚਦੇ ਹੋ ਮੁਨਾਫੇ 'ਚ ਹੈ, ਜਾਂ ਉਧਰ ਕਹਿ ਲਓ ਕਿ ਉਹ ਘੱਟ ਤੁਹਾਨੂੰ ਇੱਧਰ ਐਕਸਪੋਰਟ ਕਰਦੇ ਆ, ਤਾਂ ਤੁਸੀਂ ਫਾਇਦੇ 'ਚ ਸੀ।
ਜੀ।
ਇੱਕ ਅਮਰੀਕਾ, ਤਾਂ ਹੁਣ ਦੋਨੇ ਹੀ ਤੁਸੀਂ ਦੇਖ ਲਓ ਕਿ ਪਰਿਸਥਿਤੀ ਕਿਹੋ ਜਿਹੀ ਆ, ਦੋਨਾਂ ਦੇ ਰਿਸ਼ਤੇ ਕਿਸ ਤਰ੍ਹਾਂ ਦੇ ਹੋ ਗਏ।
ਹੂੰ। ਬਿਲਕੁਲ।
ਹੁਣ ਉਹ ਬਣ ਗਿਆ ਉੱਥੇ ਮੈਦਾਨ।
ਜੀ।
ਤੁਸੀਂ ਇੱਕ ਗੇਮ ਦੇਖੀ ਹੈ, ਖੁਦਾ ਗਵਾਹ ਫਿਲਮ ਦੇਖੀ?
ਜੀ, ਅਮਿਤਾਭ ਬੱਚਨ ਵਾਲੀ।
ਖੁਦਾ ਗਵਾਹ, ਖੁਦਾ ਗਵਾਹ ਨਾ, ਹਾਂ, ਉਹਦੇ ਵਿੱਚ ਇੱਕ ਖੇਡ ਖੇਡਦੇ ਆ, ਉਹਨੂੰ ਬੋਲਦੇ ਆ ਬੁਸਕਸ਼ੀ।
ਜੀ। ਹੂੰ।
ਉਹ ਬੱਕਰਾ ਜਿਹਾ ਹੁੰਦਾ ਤੇ ਉਹ ਘੋੜਿਆਂ ਦੇ ਵਿੱਚ ਉਹ ਬੱਕਰਾ ਖੋਹਣਾ ਹੁੰਦਾ ਹੈ।
ਜੀ।
ਇਹ ਹੁਣ ਬੁਸਕਸ਼ੀ ਵਾਲਾ ਮਾਮਲਾ ਬਣ ਗਿਆ, ਇਸ ਤਰ੍ਹਾਂ ਦਾ ਮੈਦਾਨ ਬਣ ਗਿਆ।
ਹੂੰ।
ਇੱਥੇ ਜਮਾਤੇ ਇਸਲਾਮੀ, ਉਹਨਾਂ ਦੇ ਬੰਦੇ ਰਿਹਾ ਕਰਤੇ ਨਾਲ ਦੀ ਨਾਲ, ਜਿਹੜੇ ਕਿ ਪ੍ਰੋ ਪਾਕਿਸਤਾਨੀ ਆ, ਇਸਲਾਮਿਕ ਕੱਟੜਵਾਦੀ ਆ।
ਜੀ। ਹੂੰ। ਜੀ ਜੀ।
ਨਾਲ ਦੀ ਨਾਲ ਖਾਲਿਦਾ ਜੀ ਆ ਰਿਹਾ ਹੋ ਗਈ, ਨਾਲ ਦੀ ਨਾਲ ਉਹਦਾ ਮੁੰਡਾ ਆ ਰਿਹਾ।
ਹੂੰ।
ਠੀਕ ਹੈ ਜੀ, ਇੰਟਰਮ ਸਰਕਾਰ ਵਾਸਤੇ ਸਹਿਮਤੀ ਬਣ ਗਈ ਆ।
ਬਿਲਕੁਲ। ਜੀ।
ਯੂਨਿਸ ਆ ਰਹੇ ਆ, ਉਹ ਵੀ ਉੱਥੇ ਓਲੰਪਿਕ ਦੇਖ ਰਹੇ ਆ, ਆ ਰਹੇ ਆ।
ਹੂੰ।
ਉਹ ਐਂਟੀ ਇੰਡੀਆ, ਜਿਨ੍ਹਾਂ ਤੇ ਜਾ ਕੇ ਸਹਿਮਤੀ ਬਣੀ ਆ, ਨੋਬਲ ਪੁਰਸਕਾਰ ਜੇਤੂ sheikh ਹਸੀਨਾ, ਤੇ ਉਹ ਕਹਿੰਦੀ ਸੀ ਇਹਨੂੰ ਗੰਗਾ 'ਚ ਡੋਬ ਦਿਓ, ਉਹਦੇ ਬਾਰੇ ਇੰਨਾ ਕੱਟੜ ਵਿਚਾਰ ਰੱਖਦੀ ਸੀਗੀ।
ਬਿਲਕੁਲ, ਹਾਂ। ਹੂੰ। ਜੀ। ਜੀ।
ਉਹ ਸਾਰੇ ਹੁਣ ਇਕੱਠੇ ਹੋ ਰਹੇ ਆ। ਤੇ ਜਿਹੜੇ ਸਟੂਡੈਂਟ ਆਗੂ ਆ ਦੋ ਤਿੰਨ ਉਹਨਾਂ ਦੇ, ਨਾਇਦ ਇਸਲਾਮ ਹੈ ਇੱਕ, ਉਹ ਵੀ ਕਹਿ ਰਿਹਾ ਸੀਗਾ, ਕਹਿੰਦਾ ਕਿ ਅਸੀਂ ਸਰਕਾਰ ਬਣਾਉਣੀ ਆ ਪੱਕੀ, ਪਰ ਅਸੀਂ ਸਰਕਾਰ ਇਸ ਤਰ੍ਹਾਂ ਦੀ ਬਣਾਵਾਂਗੇ ਕਿ ਸ਼ੇਖ ਹਸੀਨਾ ਦੀ ਪਾਰਟੀ ਨੂੰ ਵੀ ਕਵਾਂਗੇ ਕਿ ਆ ਜਾਓ ਮੈਦਾਨ 'ਚ।
ਹੂੰ। ਜੀ। ਹੂੰ।
ਮੰਨ ਲਓ ਕਿ ਉੱਥੇ ਸਥਿਰਤਾ ਤਾਂ ਸ਼ਾਇਦ ਆ ਜਾਏਗੀ, ਪਰ ਇੰਡੀਆ ਦੇ ਲਿਹਾਜ਼ ਨਾਲ ਜੇ ਤੁਸੀਂ ਦੇਖੋਗੇ ਤਾਂ ਇੰਡੀਆ ਵਾਸਤੇ ਹੁਣ ਪਰਿਸਥਿਤੀ ਥੋੜੀ ਔਖੀ ਆ, ਕਿਉਂਕਿ ਜੇ ਸਰਕਾਰ ਉੱਥੇ ਸਥਿਰ ਆ ਵੀ ਜਾਂਦੀ ਆ ਤੇ ਪਰ ਉਹ ਇੱਕ ਇਸ ਤਰ੍ਹਾਂ ਦਾ ਮੈਦਾਨ ਬਣ ਜਾਏਗਾ ਜਿੱਥੇ ਪਾਕਿਸਤਾਨ, ਅਮਰੀਕਾ, ਚਾਈਨਾ, ਬਹੁਤ ਸਾਰੇ ਪਲੇਅਰ ਤੁਹਾਨੂੰ ਵੇਖਣ ਨੂੰ ਮਿਲਣਗੇ।
ਜੀ। ਸੰਕੇਤ ਚੰਗੇ ਨਹੀਂ ਹੈ। ਜੀ। ਜੀ। ਹੂੰ। ਜੀ।
ਤੇ ਖਾਲਿਦਾ ਜੀ ਆ ਜਿਹੜੀ ਆ ਉਹ ਬੈਠੀ ਹੋਏਗੀ ਕੁਰਸੀ ਤੇ, ਤੇ ਉਹ ਕਹੇਗੀ ਕਿ ਅਪਨ ਕਰੇਗਾ ਫੈਸਲਾ।
ਜੀ। ਹੂੰ।
ਉਹ ਫਿਰ ਇੰਡੀਆ ਦੇ ਨਾਲ ਆਪਦਾ ਹਿਸਾਬ ਕਿਤਾਬ ਜਿਹੜਾ ਉਹ ਹਿਸਾਬ ਨਾਲ ਲੈ ਕੇ ਚੱਲੇਗੀ।
ਜੀ, ਇੱਕ ਪਾਸੇ।
ਤਾਂ ਵਾਕਿਆ ਦਰੁਸਤ ਹੈ ਕਿ ਸਥਿਤੀ ਜਿਹੜੀ ਆ ਲਗਭਗ ਵੈਸੀ ਮੋਦੀ ਸਾਹਿਬ ਦੀ ਕਿਰਪਾ ਦੇ ਨਾਲ ਬਣ ਗਈ ਆ, ਵਿਦੇਸ਼ੀ ਕੂਟਨੀਤੀ ਦੇ ਲਿਹਾਜ਼ ਨਾਲ ਦੇਖੀਏ ਤੇ।
ਹੂੰ। ਜੀ, ਪ੍ਰਥਮ ਜੀ ਕਹਿ ਰਹੇ ਨੇ ਕਿ ਮਾਲਦੀਵ ਵੀ ਹੁਣ ਚਾਈਨਾ ਦੇ ਨਾਲ ਚਲਾ ਗਿਆ।
ਹਾਂ, ਮਾਲਦੀਵ ਵੀ ਬਿਲਕੁਲ, ਮਾਲਦੀਵ ਥੋੜਾ ਜਿਹਾ ਦੂਰ ਹੈ ਇਹਨਾਂ ਦੇ ਤੇ ਬਾਰਡਰ ਲੱਗਦੇ ਆਪਣੇ ਨਾਲ, ਉਹ ਤਾਂ ਚਲੋ ਸਮੁੰਦਰ ਲੰਘ ਕੇ ਗਾਂਹ ਹੈਗਾ, ਵੈਸੇ ਉਹ ਵੀ ਬੜਾ ਮਹੱਤਵਪੂਰਨ ਟਿਕਾਣਾ ਹੈ ਜੇ ਸਮੁੰਦਰ ਦੇ ਲਿਹਾਜ਼ ਨਾਲ।
ਜੀ। ਜੀ।
ਚਾਈਨਾ ਐਂ ਹੀ ਤੁਰਿਆ ਆ, ਬਸ ਉਹਨੇ ਮਾਲਾ ਹੀ ਪਰੋਤੀ, ਐਂ ਹੀ ਤੁਰਿਆ।
ਹੂੰ ਹੂੰ।
ਨੈਕਸਸ ਉਹਨੂੰ ਕਹਿੰਦੇ ਕਿ ਆਪਾਂ ਪਾਉਣੇ ਨੇ ਗਲ 'ਚ, ਉਹ ਉਹੀ ਹੁੰਦਾ ਨਾ ਨੈਕਸਸ ਕੀ ਬੋਲਦੇ ਉਹਨੂੰ, ਤਾਂ ਉਹੀ ਬਣਾਤਾ ਉਹਨੇ, ਐ ਥੱਲੇ ਐਂ ਹੀ ਤੁਰਿਆ, ਸ਼੍ਰੀਲੰਕਾ, ਮਾਲਦੀਵ ਤੇ ਵਗੈਰਾ ਵਗੈਰਾ, ਪਾਕਿਸਤਾਨ ਤੱਕ ਆ ਗਿਆ।
ਹੂੰ।
ਗੱਲ ਹੀ ਠੀਕ ਹੈ, bangladesh ਵੀ ਪਹੁੰਚ ਗਏ।
ਜੀ ਜੀ ਜੀ। ਜੀ, ਲਲਿਤ ਜੀ ਕਹਿ ਰਹੇ ਨੇ ਭੂਟਾਨ ਵੀ ਉਧਰ ਨੂੰ ਉਲਰ ਰਿਹਾ।
ਹਾਂ, ਭੂਟਾਨ ਕਿਸੇ ਵੇਲੇ ਵੀ ਕਹਿ ਲਓ ਉਡਾਨ ਭਰ ਸਕਦਾ, ਉਦੋਂ ਹੀ ਪਤਾ ਲੱਗੇਗਾ ਕਿ ਜਿੱਦਣ ਉਹਨਾਂ ਦਾ ਰਾਜਾ ਜਿਹੜਾ ਉਹ ਬੀਜਿੰਗ ਚ ਉਈ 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 ਜਿੱਦਾਂ ਬੋਲਦੇ ਨੇ ਉਹਨਾਂ ਦੀ ਭਾਸ਼ਾ ਦੇ ਵਿੱਚ ਜਾ ਕੇ ਹਾਈ ਹੈਲੋ ਇਲੂ ਇਲੂ ਕਰ ਲਵੇ।
ਜੀ ਜੀ। ਹੂੰ ਹੂੰ। ਜੀ ਜੀ।